ਸਰਕਾਰ ਸਾਡੇ ਨਾਲ ਇੱਥੇ ਵਿਤਕਰਾ ਕਰ ਰਹੀ ਹੈ।
ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਮ ਤੋਂ
ਢਾਈ ਸਾਲ ਬੀਤ ਜਾਣ ਤੇ ਵੀ ਇਸ ਮੁੱਖ ਮੰਤਰੀ ਵੱਲੋਂ ਸਾਡੇ ਵੱਲ ਇੱਕ ਮਿੰਟ ਵੀ ਸਾਡੇ ਲਈ ਨਹੀਂ ਕੱਢਿਆ।
ਆਵਾਮ ਤੋਂ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ।
ਮੁਫਤਖੋਰੀ ਨੂੰ ਛੱਡ ਕੇ ਆਪਣੇ ਬੱਚਿਆਂ ਦੇ ਰੁਜ਼ਗਾਰ ਵਾਲੀਆਂ ਸਰਕਾਰਾਂ ਨੂੰ ਪਹਿਲ ਦਿਓ।
ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹਨੇ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹੜਾ ਸਾਡੇ ਨਾਲ ਖਿਆ, ਉਹਦਾ ਕੱਖ ਨਹੀਂ ਰਹਿਣਾ।
ਆਪਣੇ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਤੇ ਰੋਸ ਪ੍ਰਦਰਸ਼ਨ ਹੁਸ਼ਿਆਰਪੁਰ ਦੇ ਵਿੱਚ ਚੱਲ ਰਹੇ ਨੇ ਤੇ ਅੱਜ ਪੰਜਾਬ ਪੈਨਸ਼ਨ ਸਾਂਝਾ ਫਰੰਟ ਦੇ ਅਹੁਦੇਦਾਰ ਤੇ ਉਹਨਾਂ ਦੇ ਵਰਕਰ ਜੋ ਸਾਡੇ ਨਾਲ ਇੱਥੇ ਮੌਜੂਦ ਨੇ, ਕੀ ਮੰਗਾਂ ਨੇ, ਕਿਵੇਂ ਉਹ ਅੱਜ ਮਿੰਨੀ ਸਕੱਤਰ ਦੇ ਬਾਹਰ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਤੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਸਰ ਮੁੱਖ ਮੰਗਾਂ ਨੇ ਆਪਣੀਆਂ?
ਸਾਡਾ ਜਿਹੜਾ ਹੈ ਜੀ ਛੇਵਾਂ ਪੇ ਕਮਿਸ਼ਨ, ਉਹਦੇ ਵੱਲੋਂ ਸਾਡਾ ਜਿਹੜਾ ਪੈਨਸ਼ਨਰ ਦੇ ਵਾਸਤੇ ਪੈਨਸ਼ਨ ਸੋਧਣ ਦਾ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਜਿਹੜਾ ਹੈ ਉਹ ਸਿਫਾਰਿਸ਼ ਕੀਤਾ ਗਿਆ ਸੀ ਔਰ ਉਸ ਨੂੰ ਜਿਹੜੀ ਕੈਬਨਿਟ ਕਮੇਟੀ ਆ ਉਹਨੇ ਵੀ ਪ੍ਰਵਾਨਗੀ ਦਿੱਤੀ ਸੀ, ਵਿੱਤ ਵਿਭਾਗ ਨੇ ਵੀ ਦਿੱਤੀ, ਲੇਕਿਨ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ। ਸਾਡੀ ਮੁੱਖ ਮੰਗ ਹੈ ਵੀ ਸਾਡਾ ਉਹ ਦੋ ਪੁਆਇੰਟ ਉਨਾਹਠ ਦਾ ਜਿਹੜਾ ਗੁਣਾਂਕ ਹੈ ਉਹ ਲਾਗੂ ਕੀਤਾ ਜਾਵੇ। ਉਸ ਤੋਂ ਇਲਾਵਾ ਇੱਕ ਇੱਕ ਸੋਲਾਂ ਤੋਂ ਲੈ ਕੇ ਇੱਕੀ ਜੂਨ ਤੀਹ ਜੂਨ ਇੱਕੀ ਤੱਕ ਜਿਹੜਾ ਸਾਡਾ ਬਕਾਇਆ ਬਣਦਾ ਉਹ ਸਾਨੂੰ ਦਿੱਤਾ ਜਾਵੇ। ਅਜੇ ਤਾਈਂ ਉਹ ਬਕਾਇਆ ਨਹੀਂ ਦਿੱਤਾ। ਅਸੀਂ ਸਾਰੇ ਬਜ਼ੁਰਗ ਅੱਸੀ ਸਾਲ ਤੋਂ ਵੀ ਉੱਪਰ ਪਹੁੰਚ ਗਏ ਹਾਂ ਤੇ ਇਸ ਕਰਕੇ ਬਹੁਤ ਸਾਰੇ ਸਾਡੇ ਸਾਥੀ ਇਹ ਬਕਾਇਆ ਉਡੀਕਦੇ ਹੋਏ ਜਿਹੜੇ ਆ ਉਹ ਇੱਥੋਂ ਚਲਾਣਾ ਕਰ ਗਏ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਮੁੱਖ ਹੋਰ ਮੰਗ ਹੈ ਉਹ ਇਹ ਹੈ ਕਿ ਡੀਏ ਦੀਆਂ ਸਾਡੀਆਂ ਜਿਹੜੀਆਂ ਬਕਾਇਆ ਕਿਸ਼ਤਾਂ ਲਗਾਤਾਰ ਸਰਕਾਰ ਜਿਹੜੀ ਆ ਉਹ ਰਿਲੀਜ਼ ਨਹੀਂ ਕਰ ਰਹੀ, ਉਹ ਡੀਏ ਦੀਆਂ ਕਿਸ਼ਤਾਂ ਰਿਲੀਜ਼ ਕੀਤੀਆਂ ਜਾਣ ਔਰ ਉਹਨਾਂ ਦਾ ਜਿਹੜਾ ਪਿਛਲਾ ਬਕਾਇਆ ਹੈ ਉਹ ਸਾਨੂੰ ਦਿੱਤਾ ਜਾਵੇ। ਇਸ ਤੋਂ ਇਲਾਵਾ ਕੈਸ਼ਲੈਸ ਹੈਲਥ ਸਕੀਮ ਜਿਹੜੀ ਆ ਉਹ ਲਾਗੂ ਕੀਤੀ ਜਾਵੇ, ਕਿਉਂਕਿ ਇੱਕ ਹਜ਼ਾਰ ਰੁਪਈਆ ਸਿਰਫ ਜਿਹੜਾ ਸਾਨੂੰ ਮੈਡੀਕਲ ਭੱਤਾ ਦਿੱਤਾ ਜਾਂਦਾ ਹੈ ਉਹ ਬਹੁਤ ਨਿਗੂਣਾ ਜਿਹਾ ਹੈ।
ਜਿੱਦਾਂ ਆਈਏਐਸ ਤੇ ਜੁਡੀਸ਼ਰੀ ਨੂੰ ਮਿਲਦਾ।
ਅੱਜ ਹਰ ਜਿਹੜਾ ਪੈਨਸ਼ਨਰ ਹੈ, ਜਿਹੜਾ ਸੀਨੀਅਰ ਸਿਟੀਜ਼ਨ ਹੈ, ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੈ। ਇਸ ਕਰਕੇ ਸਾਨੂੰ ਇਹ ਸਾਡੀ ਮੰਗ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਜਿਹੜਾ ਹੈ ਇਹ ਸਾਡੀਆਂ ਮੰਗਾਂ ਮੰਨੀਆਂ ਜਾਣ। ਉਹਦੇ ਵਾਸਤੇ ਅੱਜ ਅਸੀਂ ਡੀਸੀ ਸਾਹਿਬਾ ਨੂੰ ਜਿਹੜਾ ਹੈ ਉਹ ਮੰਗ ਪੱਤਰ ਵੀ ਔਰ ਇੱਕ ਨੋਟਿਸ ਵੀ ਦੇਣ ਵਾਸਤੇ ਆਏ ਹਾਂ ਤਾਂ ਕਿ ਸਾਨੂੰ ਪੰਦਰਾਂ ਅਕਤੂਬਰ ਤੱਕ ਜਿਹੜਾ ਹੈ ਸਾਨੂੰ ਸਰਕਾਰ ਮਿਲਣ ਵਾਸਤੇ ਸਮਾਂ ਦੇਵੇ।
ਜੇ ਨਹੀਂ ਹੋਏਗਾ ਤੇ ਫਿਰ ਅਸੀਂ ਬਾਈ ਅਕਤੂਬਰ ਨੂੰ ਲਾਮਿਸਾਲ ਜਿਹੜਾ ਮੁਜ਼ਾਹਰਾ ਹੈ ਚੰਡੀਗੜ੍ਹ ਵਿਖੇ ਜਿਹੜਾ ਹੈ ਉਹ ਕਰਾਂਗੇ, ਔਰ ਉਸ ਤੋਂ ਬਾਅਦ ਸਾਡਾ ਜਿਹੜਾ ਸੰਘਰਸ਼ ਹੈ ਉਹ ਹੋਰ ਤਿੱਖੇ ਰੂਪ ਦੇ ਵਿੱਚ ਚਾਲੂ ਹੋਏਗਾ।
ਤੇ ਟੇਬਲ ਟਾਕ ਵੀ ਤੁਹਾਡੀ ਹੋਈ ਨਹੀਂ ਅਜੇ ਤੱਕ ਕੋਈ ਵੀ?
ਅਜੇ ਕੋਈ ਨਹੀਂ ਹੋਈ, ਟਾਈਮ ਦਿੱਤਾ ਜਾਂਦਾ, ਲੇਕਿਨ ਸਰਕਾਰ ਜਿਹੜੀ ਆ ਉਹ ਇੱਕ ਦਿਨ ਪਹਿਲਾਂ ਜਿਹੜੀ ਆ ਉਹਨੂੰ ਪੋਸਟਪੋਨ ਕਰ ਦਿੰਦੀ ਹੈ। ਸੱਤ ਅੱਠ ਵਾਰ ਲਗਾਤਾਰ ਇਸੇ ਤਰ੍ਹਾਂ ਹੋ ਗਿਆ, ਜਦੋਂ ਕਿ ਉਹ ਜਿਹੜਾ ਹੈ ਲਗਾਤਾਰ ਹੀ ਸਾਨੂੰ ਇਸ ਤਰ੍ਹਾਂ ਖੁਆਰ ਕੀਤਾ ਜਾਂਦਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਪੰਦਰਾਂ ਤਰੀਕ ਤੱਕ ਸਾਡਾ ਜਿਹੜਾ ਹੈ ਸਾਨੂੰ ਟਾਈਮ ਦਿੱਤਾ ਜਾਵੇ, ਔਰ ਅਸੀਂ ਕਿਸੇ ਸਬ ਕਮੇਟੀ ਨਾਲ ਗੱਲ ਕਰਨ ਲਈ ਤਿਆਰ ਨਹੀਂ। ਸਾਨੂੰ ਮੁੱਖ ਮੰਤਰੀ ਜਿਹੜਾ ਹੈ ਉਹ ਆਪ ਟਾਈਮ ਦੇਵੇ, ਅਸੀਂ ਉਹਦੇ ਨਾਲ ਗੱਲ ਕਰਾਂਗੇ, ਕਿਉਂਕਿ ਜਿਹੜੀ ਸਬ ਕਮੇਟੀ ਆ ਉਹਦੇ ਕੋਲ ਤੇ ਅਖਤਿਆਰ ਹੀ ਕੋਈ ਨਹੀਂ। ਇਸ ਕਰਕੇ ਅਸੀਂ ਜਿਹੜਾ ਹੈ ਉਹ ਮੰਗ ਕਰਦੇ ਹਾਂ ਕਿ ਸਾਨੂੰ ਪੰਦਰਾਂ ਅਕਤੂਬਰ ਤੱਕ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਨਹੀਂ ਤੇ ਫਿਰ ਸਾਡੀ ਬਾਈ ਤਰੀਕ ਦੇ ਜਿਹੜੀ ਰੈਲੀ ਹੈ ਚੰਡੀਗੜ੍ਹ ਉਹ ਹੋਵੇਗੀ।
ਇੱਕ ਨਵਾਂ ਬਦਲਾਅ ਨਵਾਂ ਬਦਲਾਅ ਲਿਆਉਣ ਵਾਸਤੇ ਇੱਕ ਸਰਕਾਰ ਲਿਆਂਦੀ ਗਈ ਸੀ, ਵੋਟਾਂ ਪਾਈਆਂ ਗਈਆਂ ਸੀ, ਤੇ ਕਿਵੇਂ ਦੇਖਦੇ ਹੋ ਸਰਕਾਰ ਦੇ ਬਦਲਾਅ ਨੂੰ?
ਇਵੇਂ ਆ ਜੀ ਕਿ ਕਹਿੰਦੇ ਹੁੰਦੇ ਰਾਹ ਪਿਆ ਜਾਣੀਏ ਜਾਂ ਬਾਹ ਪਿਆ ਜਾਣੀਏ। ਲੋਕੀ ਪਿਛਲੀਆਂ ਸਰਕਾਰਾਂ ਤੋਂ ਖਫਾ ਸੀ, ਇਸ ਕਰਕੇ ਸੋਚਿਆ, ਕਿਉਂਕਿ ਇਹ ਜਾਂਦੇ ਸੀ ਸਾਡੇ ਜਲਸਿਆਂ ਮੁਜ਼ਾਹਰਿਆਂ ਦੇ ਵਿੱਚ ਇਸ ਪਾਰਟੀ ਵਾਲੇ, ਔਰ ਸਾਨੂੰ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਧਰਨੇ ਮੁਜ਼ਾਹਰੇ ਨਹੀਂ ਲਾਉਣੇ ਪੈਣਗੇ, ਅਸੀਂ ਜਿਹੜਾ ਹੈ ਤੁਹਾਨੂੰ ਆਉਂਦੇ ਸਾਰ ਹੀ ਜੇ ਸਾਡੀ ਸਰਕਾਰ ਬਣ ਗਈ ਤੇ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਤੀਆਂ ਜਾਣਗੀਆਂ। ਪਰ ਬਿਲਕੁਲ ਉਹਦੇ ਉਲਟ ਹੋਇਆ ਕਿ ਇਹਨਾਂ ਨੇ ਜੋ ਕੁਝ ਕਿਹਾ ਸੀ ਉਹ ਤੋਂ ਉਲਟ ਇਹ ਸਾਨੂੰ ਮਿਲਣ ਦਾ ਵੀ ਸਮਾਂ ਜਿਹੜਾ ਉਹ ਨਹੀਂ ਦੇ ਰਹੇ। ਇਸ ਕਰਕੇ ਅਸੀਂ ਹੁਣ ਮਜਬੂਰ ਹਾਂ ਕਿ ਅਸੀਂ ਹੁਣ ਕਰੋ ਜਾਂ ਮਰੋ ਦੇ ਹਿਸਾਬ ਨਾਲ ਪਹੁੰਚ ਚੁੱਕੇ ਹਾਂ।
ਅੱਜ ਇੱਥੇ ਡਟੇ ਹੋਏ ਹੋ ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਇਹ ਸਾਡੇ ਸਾਥੀ ਜੀ ਨੇ ਕਾਫੀ ਗੱਲਾਂ ਕਰ ਦਿੱਤੀਆਂ। ਮੈਂ ਇੱਥੇ ਇੱਕ ਸਰਕਾਰ ਦੇ ਵਿਤਕਰੇ ਦੀ ਗੱਲ ਕਰਾਂਗਾ। ਜੋ ਆਈਏਐਸ ਕੇਡਰ ਦੇ ਬੰਦੇ ਨੇ, ਅਫਸਰ ਨੇ ਔਰ ਜੁਡੀਸ਼ਰੀ ਹੈ, ਉਹ ਆਪਣਾ ਬਕਾਇਆ ਸਭ ਕੁਝ ਨਾਲੋਂ ਨਾਲ ਲੈ ਰਹੇ ਆ। ਸਰਕਾਰ ਸਾਡੇ ਨਾਲ ਇੱਥੇ ਵਿਤਕਰਾ ਕਰ ਰਹੀ ਹੈ। ਇਹਦੇ ਨਾਲ ਹੀ ਸਾਡਾ ਇੱਕ ਸੌ ਪੱਚੀ ਪਰਸੈਂਟ ਡੀਏ ਦੇ ਨਾਲ ਇੱਕ ਇੱਕ ਸੋਲਾਂ ਤੋਂ ਗ੍ਰੇਡ ਫਿਕਸੇਸ਼ਨ ਬਣਦੀ ਹੈ, ਉਹਦੇ ਕੋਰਟ ਫੈਸਲੇ ਵੀ ਆ ਚੁੱਕੇ ਆ ਔਰ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ। ਇੱਥੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ, ਕਿਉਂਕਿ ਅਸੀਂ ਕੋਈ ਸਰਕਾਰ ਤੋਂ ਵੱਧ ਨਹੀਂ ਮੰਗ ਰਹੇ, ਅਸੀਂ ਆਪਣੀਆਂ ਹੱਕੀ ਮੰਗਾਂ ਦਾ ਦੀ ਹੀ ਮੰਗ ਰਹੇ ਆ, ਕਿਉਂਕਿ ਇਹ ਸਰਕਾਰ ਜੇ ਆਈਏਐਸ ਜੁਡੀਸ਼ਰੀ ਨੂੰ ਦੇ ਸਕਦੀ ਹੈ ਤਾਂ ਸਾਡੇ ਨਾਲ ਵਿਤਕਰਾ ਕਿਉਂ ਕਰ ਰਹੀ ਹੈ? ਜਦੋਂ ਕਿ ਹੁਣ ਕੋਰਟ ਫੈਸਲੇ ਵੀ ਆ ਆ ਗਏ ਆ, ਜਿਹਦੇ ਵਿੱਚ ਕੋਰਟਾਂ ਨੇ ਡਾਇਰੈਕਸ਼ਨ ਦਿੱਤੀ ਹੈ ਵੀ ਅਠਾਰਾਂ ਪਰਸੈਂਟ ਵਿਆਜ ਦੇ ਨਾਲ ਪਟੀਸ਼ਨਰ ਨੂੰ ਦਿੱਤਾ ਜਾਵੇ। ਹੁਣ ਸਥਿਤੀ ਇਹ ਬਣ ਰਹੀ ਹੈ, ਢਾਈ ਸਾਲ ਬੀਤ ਜਾਣ ਤੇ ਵੀ ਇਸ ਮੁੱਖ ਮੰਤਰੀ ਵੱਲੋਂ ਸਾਡੇ ਵੱਲ ਇੱਕ ਮਿੰਟ ਵੀ ਸਾਡੇ ਲਈ ਨਹੀਂ ਕੱਢਿਆ। ਇਹਦੇ ਤੋਂ ਇਹ ਸਾਬਤ ਹੁੰਦਾ ਵੀ ਇਹ ਸਾਡੀਆਂ ਮੰਗਾਂ ਪ੍ਰਤੀ ਗੰਭੀਰ ਨਹੀਂ ਹੈ ਇਹ ਮੁੱਖ ਮੰਤਰੀ, ਇਹ ਇਹਦੇ ਮਤਲਬ ਏਜੰਡੇ ਵਿੱਚ ਨਹੀਂ ਹਨ। ਜਦੋਂ ਕਿ ਇਹ ਇਹਨਾਂ ਹੀ ਮੁਲਾਜ਼ਮਾਂ ਪੈਨਸ਼ਨਰਾਂ ਨੇ ਹੀ ਪਿਛਲੀ ਸਰਕਾਰ ਦੇ ਟਾਈਮ ਵੋਟਾਂ ਪਵਾ ਕੇ ਇਹਨਾਂ ਨੂੰ ਜਿਤਾਇਆ ਸੀ, ਜਦੋਂ ਕਿ ਇਹ ਸਮਝਦੇ ਆ ਕਿ ਇਹਨਾਂ ਦੀਆਂ ਵੋਟਾਂ ਤੋਂ ਬਗੈਰ ਸਾਡਾ ਗੁਜ਼ਾਰਾ ਹੋ ਜਾਏਗਾ। ਇਹਨਾਂ ਦੀਆਂ ਵੋਟਾਂ ਜਿਹੜੀਆਂ ਮੁਲਾਜ਼ਮਾਂ ਪੈਨਸ਼ਨ ਦੀਆਂ ਵੋਟਾਂ ਨੇ, ਉਹ ਫੈਸਲਾ ਕੁੰਨ ਵੋਟਾਂ ਹੁੰਦੀਆਂ। ਇਹ ਠੀਕ ਆ, ਮੁਫਤਖੋਰੀ ਦੀ ਸਕੀਮ ਦੇ ਵਿੱਚੋਂ ਪੈਸਾ ਇਨਵੈਸਟ ਹੋ ਰਿਹਾ, ਆਪਾਂ ਉਹਦੇ ਤੇ ਵੀ ਇਹ ਗੱਲ ਕਰਾਂਗੇ ਵੀ ਮੁਫਤਖੋਰੀ ਦੀ ਜਿਹੜੀਆਂ ਸਕੀਮਾਂ ਏ ਉਹਨਾਂ ਨੂੰ ਰਿਵਿਊ ਕਰਕੇ ਲੋੜਵੰਦ ਨੂੰ ਦੇਣੀਆਂ ਚਾਹੀਦੀਆਂ। ਇਹ ਸਾਰੀਆਂ ਜੋ ਮੁਲਾਜ਼ਮਾਂ ਦਾ ਪੱਕੇ ਮੁਲਾਜ਼ਮਾਂ ਦਾ ਭਰਤੀ ਨਾ ਹੋਣਾ, ਠੇਕਾ ਆਧਾਰਿਤ ਬੰਦੇ ਰੱਖਣੇ, ਇਹਦੇ ਪਿੱਛੇ ਸਭ ਮੂਲ ਕਾਰਨ ਮੈਂ ਇਹ ਕਹਾਂਗਾ ਵਿਕਾਸ ਕਾਰਜਾਂ ਵਿੱਚ ਹੋ ਰਿਹਾ ਭ੍ਰਿਸ਼ਟਾਚਾਰ, ਜਿਹਦੇ ਵਿੱਚ ਅਜੇ ਵੀ ਪਰਸੈਂਟੇਜ ਚੱਲਦੀ ਏ। ਇਹਨੇ ਠੀਕ ਬੋਰਡ ਲਾ ਦਿੱਤੇ ਭਈ ਸੱਤ ਸੌ ਚੌਵੀ ਭ੍ਰਿਸ਼ਟਾਚਾਰੀ ਫੜ ਲਏ, ਪਰ ਅਸਲ ਭ੍ਰਿਸ਼ਟਾਚਾਰ ਜਿਹੜਾ ਇਹ ਵਿਕਾਸ ਕਾਰਜਾਂ ਵਿੱਚ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਹ ਸਾਡੀਆਂ ਮੰਗਾਂ ਵਿੱਚ ਵੀ ਇੱਕ ਰੋੜਾ ਹੈ। ਜੋ ਮੁਫਤਖੋਰੀ ਦੀਆਂ ਸਕੀਮਾਂ, ਜਿਹਦਾ ਤਰਤਾਲੀ ਪਰਸੈਂਟ ਬਜਟ ਜਿਹੜਾ ਹੈ ਉਹ ਮੁਫਤਖੋਰੀ ਦੀਆਂ ਸਕੀਮਾਂ 'ਚ ਲੱਗ ਰਿਹਾ। ਜਿਵੇਂ ਬਿਜਲੀ ਬੋਰਡ ਦੇ ਵਿੱਚ ਹੀ ਬਾਈ ਹਜ਼ਾਰ ਕਰੋੜ ਰੁਪਏ ਸਬਸਿਡੀ ਜਾ ਰਹੀ ਹੈ ਔਰ ਉਸ ਮਹਿਕਮੇ ਦੀ ਜਿਹੜੀ ਭਰਤੀ ਉਹ ਬਿਲਕੁਲ ਬੰਦ ਹੋ ਗਈ ਹੈ। ਇਹ ਸਰਕਾਰਾਂ ਨੂੰ, ਸਾਡੀਆਂ ਜਥੇਬੰਦੀਆਂ ਹੁਣ ਇਹ ਆਵਾਜ਼ ਉਠਾ ਰਹੀਆਂ ਨੇ ਵੀ ਆਉਣ ਵਾਲੇ ਸਮੇਂ ਵਿੱਚ ਹੇਠਲੇ ਪੱਧਰ ਤੇ ਲੋਕਾਂ ਨੂੰ ਐਜੂਕੇਟ ਕੀਤਾ ਜਾਏ ਭਈ ਮੁਫਤਖੋਰੀ ਨੂੰ ਛੱਡ ਕੇ ਆਪਣੇ ਬੱਚਿਆਂ ਦੇ ਰੁਜ਼ਗਾਰ ਵਾਲੀਆਂ ਸਰਕਾਰਾਂ ਨੂੰ ਪਹਿਲ ਦਿਓ।
ਸਰ, ਅੱਜ ਆਪਣੀ ਹੱਕੀ ਮੰਗਾਂ ਲੈ ਕੇ ਪਹੁੰਚੇ ਹੋ ਇੱਥੇ ਮਿਨੀ ਸਕੱਤਰੇਤ, ਸਰ ਕੀ ਕਹਿਣਾ ਚਾਹੋਗੇ?
ਸਰ, ਗੱਲ ਇੱਦਾਂ ਹੈ, ਜਿਹੜੀ ਪੰਜਾਬ ਸਰਕਾਰ ਆ ਨਾ, ਲਗਭਗ ਢਾਈ ਸਾਲ ਤੋਂ ਉੱਤੇ ਸਮਾਂ ਹੋ ਗਿਆ, ਇਹ ਸਰਕਾਰ ਨੇ ਅੱਜ ਤੱਕ ਲਾਰਿਆਂ ਤੋਂ ਸਿਵਾਏ ਕਿਸੇ ਨੂੰ ਕੁਝ ਨਹੀਂ ਦਿੱਤਾ, ਚਾਹੇ ਉਹ ਮੁਲਾਜ਼ਮ ਵਰਗ ਆ, ਚਾਹੇ ਵਪਾਰੀ ਵਰਗ ਆ, ਚਾਹੇ ਜ਼ਿਮੀਂਦਾਰ ਆ। ਇਸ ਕਰਕੇ ਸਾਡੇ ਨਾਲ ਵੀ ਧੱਕਾ ਹੋ ਰਿਹਾ। ਤੁਸੀਂ ਆ ਦੇਖ ਰਹੇ ਆ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਜਿਹੜੇ ਆ ਧੱਕੇ ਖਾ ਰਹੇ ਆ। ਕੀ ਇਹ ਸਾਡਾ ਰਾਈਟ ਨਹੀਂਗਾ? ਜਿਹੜਾ ਡੀਏ ਆ ਇੱਕ, ਜਦ ਮਹਿੰਗਾਈ ਵੱਧ ਗਈ ਤੁਸੀਂ ਆਪਣਾ ਉੱਥੇ ਬੈਠ ਕੇ ਵਧਾ ਲਿਆ, ਕਿਸੇ ਨੇ ਵਿਰੋਧ ਨਹੀਂ ਕੀਤਾ, ਆਪੋਜੀਸ਼ਨ ਨੇ ਵੀ ਹੱਥ ਖੜੇ ਕਰ ਸਾਰਾ ਕੁਝ ਵਧਾ ਲਿਆ। ਸਾਡੀ ਵਾਰੀ ਕੀ ਗੱਲ ਆ, ਮੁਲਾਜ਼ਮਾਂ ਦੀ ਵਾਰੀ ਕੀ ਗੱਲ ਆ, ਡੀਏ ਦੇਣ ਨੂੰ ਸਰਕਾਰ ਤਿਆਰ ਨਹੀਂ ਗੀ। ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨੂੰ ਜਵਾਬ ਤਾਂ ਉਦੋਂ ਦਿੱਤਾ ਜਾਊ ਜਿੱਦਾਂ ਇਹ ਕੰਮ ਕਰ ਰਹੀ ਸਾਡੇ ਨਾਲ।
ਕੀ ਮੁਲਾਜ਼ਮ ਜਿਹੜੇ ਆ ਪੰਜਾਬ ਤੋਂ ਬਾਹਰ ਰਹਿੰਦੇ ਜੀ?
ਇਹ ਅਸੀਂ ਤਾਂ ਉਹ ਸਾਨੂੰ ਪੰਜਾਬ ਤੋਂ ਬਾਹਰ ਹੀ ਸਮਝਦੇ। ਮਾਨ ਸਾਹਿਬ ਜਿਹੜੇ ਅੱਜ ਕੱਲ੍ਹ ਮੁੱਖ ਮੰਤਰੀ ਪੰਜਾਬ ਆ, ਉਹ ਸਾਨੂੰ ਜੇ ਬਾਹਰਲੇ ਸਮਝਦੇ ਤਾਂ ਸਾਨੂੰ ਕੁਝ ਨਹੀਂ ਦੇ ਰਹੇ। ਜੇ ਸਾਨੂੰ ਉਹ ਸਮਝਣ ਵੀ ਅਸੀਂ ਪੰਜਾਬ ਦੇ ਨੁਮਾਇੰਦੇ, ਅਸੀਂ ਵੀ ਉਹਨਾਂ ਦੇ ਵੋਟਰ ਹਾਂ, ਤਾਂ ਫਿਰ ਉਹਨਾਂ ਨੂੰ ਬਣਦਾ ਵੀ ਸਾਡਾ ਹੱਕ ਬਣਦਾ ਦੇਣਾ। ਅਸੀਂ ਹੱਕ ਮੰਗ ਰਹੇ, ਅਸੀਂ ਕੋਈ ਵੱਧ ਮੰਗੇ ਨਹੀਂ ਰਹੇ। ਉਹਨਾਂ ਦੀ ਗੌਰਮੈਂਟ ਨੇ ਮਤਲਬ ਜਿਹੜਾ ਬਣਾਇਆ ਡੀਏ, ਅਸੀਂ ਤਾਂ ਬਣਾਇਆ ਨਹੀਂ ਨਾ, ਸਰਕਾਰ ਬਣਾਉਂਦੀ ਆ, ਤਾਂ ਫਿਰ ਉਹਦਾ ਦੇਣਾ ਹੱਕ ਬਣਦਾ ਨਾ, ਸਾਡਾ ਹੱਕ, ਅਸੀਂ ਹੱਕ ਮੰਗ ਰਹੇ ਹਾਂ ਆਪਣਾ।
ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਾਕੀ ਜੋ ਇਹਨਾਂ ਨੇ ਕਿਹਾ ਵੀ ਢਾਈ ਸਾਲ ਹੋ ਗਏ ਸਰਕਾਰ ਬਣੇ ਨੂੰ, ਢਾਈਆਂ ਸਾਲਾਂ ਦੇ ਵਿੱਚ ਅੱਜ ਤੱਕ ਸਾਨੂੰ ਸਰਕਾਰ ਵੱਲੋਂ ਕੋਈ ਡੀਏ ਨਹੀਂ ਮਿਲਿਆ, ਕੋਈ ਫਾਇਦਾ ਨਹੀਂ ਹੋਇਆ। ਜੋ ਸਾਡੀ ਤਨਖਾਹ ਅੱਜ ਤੋਂ ਢਾਈ ਸਾਲ ਪਹਿਲਾਂ ਸੀ, ਪੰਜ ਸਾਲ ਪਹਿਲਾਂ ਸੀ, ਉਹਨੇ ਦੇ ਉਹਨੇ ਖੜ੍ਹੇ ਆ, ਹਜੇ ਤੱਕ ਇੱਕ ਵੀ ਡੀਏ ਸਰਕਾਰ ਨਹੀਂ ਦੇ ਸਕੀ। ਸੋ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਲਦ ਤੋਂ ਜਲਦ ਜੋ ਸਾਡੀਆਂ ਮੰਗਾਂ ਹਨ ਉਹ ਪੂਰੀਆਂ ਕੀਤੀਆਂ ਜਾਣ ਤੇ ਜਿਹੜਾ ਸਾਡਾ ਪੈਂਡਿੰਗ ਡੀਏ ਆ ਉਹ ਰਿਲੀਜ਼ ਕੀਤਾ ਜਾਵੇ।
ਅੱਜ ਮੰਗ ਪੱਤਰ ਦੇਣ ਆਏ ਹੋ ਤੇ ਲੱਗਦੀ ਕੁਛ ਉਮੀਦ ਕਿ ਤੁਹਾਨੂੰ ਕੁਛ ਇਹਦਾ ਲਾਭ ਫਾਇਦਾ ਹੋਏਗਾ ਜੀ?
ਦੇਖੋ ਜੀ, ਸਾਡਾ ਫਰਜ਼ ਹੈ ਮੰਗ ਪੱਤਰ ਭੇਜਣਾ। ਅਸੀਂ ਡੀ ਸਾਹਿਬ ਤੋਂ ਇਹ ਮੰਗ ਪੱਤਰ ਦੇਣ ਆਏ ਹਾਂ। ਬਾਕੀ ਡੀ ਸਾਹਿਬ ਜਿਹੜਾ ਸਾਡਾ ਮੰਗ ਪੱਤਰ ਆ ਉਹ ਸੀ ਐਮ ਤੱਕ ਪਹੁੰਚਾਉਣਗੇ ਤੇ ਅਗਰ ਇਸ 'ਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਹੈ ਉਹ ਅਸੀਂ ਦੁਬਾਰਾ ਉਲੀਕਾਂਗੇ।